ਫਿਰ ਤੂੰ ਐ ਕਰ, ਫਿਰ ਮੇਰਾ ਪੁੱਤ ਐ ਕਰ, ਫਿਰ ਮੁੰਸ਼ੀ ਸਾਹਿਬ।
ਕਮੇਟੀ ਸਾਰੀਆਂ ਨਿਕਲ ਗਈਆਂ ਜਿੰਦੇ ਲਾ ਕੇ।
ਇੱਕ ਮਿੰਟ ਸਰ, ਸੁਣ ਲੈ ਯਾਰ, ਮੁਸ਼ਕਲ ਬਾਤ ਹੈ।
ਇਹ ਇੱਥੇ ਆਇਆ,
ਬਹੁਤ ਚੰਗਾ ਕੰਮ ਤੈਨੂੰ
ਹੈ। ਥੱਲੇ ਭੱਜ ਕੇ ਆਇਆ ਤੇ ਥੱਲੇ ਨਾ ਵੜ ਕੇ ਨਾ।
ਜੀ ਸਰ। ਜੈ ਹਿੰਦ ਸਰ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਹੋਈ ਮੁਹਿੰਮ ਦੇ ਤਹਿਤ ਮਾਨਯੋਗ ਡੀਜੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ, ਐਸਪੀਡੀ ਸਾਹਿਬ ਮੋਗਾ ਤੇ ਡੀਐਸਪੀ ਨਿਹਾਲ ਸਿੰਘ ਵਾਲਾ ਦੀ ਹਦਾਇਤ ਤੇ ਅੱਜ ਨਿਹਾਲ ਸਿੰਘ ਵਾਲਾ ਥਾਣਾ ਦੇ ਏਰੀਏ ਵਿੱਚ ਪਿੰਡ ਪੱਤੋ ਹੀਰਾ ਸਿੰਘ, ਦੀਨਾ, ਨਿਹਾਲ ਸਿੰਘ ਵਾਲਾ, ਨੰਗਲ ਅ, ਅਤੇ ਹਿੰਮਤਪੁਰਾ ਆਦਿ ਦੇ ਵਿੱਚ ਕਾਸੋ ਆਪਰੇਸ਼ਨ ਕੀਤਾ ਗਿਆ ਹੈ। ਕਰੀਬ ਚਾਲੀ ਤੋਂ ਪੰਤਾਲੀ ਜਵਾਨ ਸਾਡੇ ਨਾਲ ਸਨ, ਚੌਂਕੀ ਇੰਚਾਰਜ ਬਿਲਾਸਪੁਰ, ਚੌਂਕੀ ਇੰਚਾਰਜ ਦੀਨਾ ਸਾਹਿਬ ਤੇ ਥਾਣਾ ਦੀ ਫੋਰਸ ਲੈ ਕੇ। ਤੇ ਕਾਸੋ ਆਪਰੇਸ਼ਨ ਦੌਰਾਨ ਜਿਹੜੇ ਸਾਨੂੰ ਇਤਲਾਹ ਮਿਲੀ ਹੁੰਦੀ ਹੈ, ਸ਼ੱਕੀ ਪੁਰਸ਼ ਨੇ ਜਿਹੜੇ, ਉਹਨਾਂ ਦੇ ਘਰਾਂ ਵਿੱਚ ਰੇਡ ਕੀਤੇ ਗਏ ਨੇ। ਕੁਝ ਬੰਦੇ ਰਾਉਂਡ ਅਪ ਵੀ ਕੀਤੇ ਆ ਤੇ ਇਹਨਾਂ ਦੇ ਪਾਸੋਂ ਜੋ ਵੀ ਸਾਨੂੰ ਨਸ਼ੀਲਾ ਪਦਾਰਥ ਬਰਾਮਦ ਹੋਏਗਾ, ਅਸੀਂ ਉਹਦੇ ਮੁਤਾਬਕ ਇਹਨਾਂ ਦੇ ਖਿਲਾਫ ਕਾਰਵਾਈ ਅਮਲ ਵਿੱਚ ਲਿਆਵਾਂਗੇ।